ਸ਼ਲੋਕ ਮਹੱਲਾ ਤੀਜਾ। ਹੁਕਮ ਨਾ ਜਾਣੈ ਬਹੁਤਾ ਰੋਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਸੰਗਤਾਂ ਦੇ ਤਾਈਂ ਅੰਮ੍ਰਿਤ ਉਪਦੇਸ਼ ਦੇ ਕੇ ਨਿਹਾਲ ਕਰ ਰਹੇ ਹਨ। ਗਰੀਬ ਨਵਾਜ਼ ਜੀ ਦੇ ਪਾਸ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ ਰੋਂਦੇ ਕਿਉਂ ਰਹਿੰਦੇ ਹਨ, ਦੁਖੀ ਕਿਉਂ ਰਹਿੰਦੇ ਆ, ਸੋਗ ਦੇ ਸਹਿਤ ਕਿਉਂ ਰਹਿੰਦੇ ਹਨ? ਤਾਂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਹੇ ਗੁਰਸਿੱਖੋ, ਉਹਨਾਂ ਦੀ ਇਹ ਹਾਲਤ ਹੈ।
ਸ਼ਲੋਕ ਮਹੱਲਾ ਤੀਜਾ। ਹੁਕਮ ਨਾ ਜਾਣੈ ਬਹੁਤਾ ਰੋਵੈ।
ਮਹਾਰਾਜ ਸਾਹਿਬ ਜੀ ਨੇ ਹੁਕਮ ਨੂੰ ਕਰਮਾਂ ਅਨੁਸਾਰ ਬਚਨ ਕੀਤੇ ਹੈ। ਕਰਮੀ ਦਾ ਕਲਾਮ, ਜਿਹੋ ਜਿਹੇ ਕਰਮ ਕੀਤੇ ਉਹਦੇ ਅਨੁਸਾਰ ਉਹਨਾਂ ਦੇ ਸਿਰ ਤੇ ਕਲਮ ਵਗੀ ਹੈ। ਪਰਮੇਸ਼ਰ ਦਾ ਹੁਕਮ ਉਹੀ ਜਿਹੀ ਕਰਨੀ ਅਨੁਸਾਰ ਜੀਆਂ ਦੇ ਉੱਤੇ ਹੋਇਆ ਹੈ। ਇਸ ਪ੍ਰਕਾਰ ਜੋ ਕੀਤੇ ਹੋਏ ਕਰਤੱਵ ਹੈ, ਉਹਨਾਂ ਦਾ ਫਲ ਅੰਤਰਜਾਮੀ ਭੁਗਤਾਉਂਦਾ ਹੈ। ਉਹ ਹਾਕਮ ਜਿਹੜਾ ਸਜ਼ਾ ਦਿੰਦਾ, ਹੁਕਮ ਨਾਲ ਹੀ ਸਜ਼ਾ ਦਿੱਤੀ ਜਾ ਸਕਦੀ ਹੈ ਨਾ। ਹੁਕਮ ਤੋਂ ਬਗੈਰ ਤਾਂ ਨਾ ਕੋਈ ਵਜ਼ੀਰ ਬਣ ਸਕਦਾ, ਹੁਕਮ ਤੋਂ ਬਗੈਰ ਨਾ ਕੋਈ ਕੈਦੀ ਹੋ ਸਕਦਾ, ਨਾ ਕੋਈ ਕੈਦ ਤੋਂ ਰਿਹਾ ਹੋ ਸਕਦਾ। ਜਿਵੇਂ ਇਸੇ ਪ੍ਰਕਾਰ ਅਕਾਲ ਪੁਰਖ ਵਾਹਿਗੁਰੂ ਜੀ ਆਪਣੀ ਕੀਤੀ ਕਰਨੀ ਅਨੁਸਾਰ ਹੁਕਮ ਦੀ ਜੋ ਕਾਰ ਹੈ, ਉਸ ਮਹਾਰਾਜ ਦੇ ਹੁਕਮ ਨੂੰ ਇਹ ਜੀਵ ਜਾਣਦਾ ਨਹੀਂ ਹੈ।
ਬਹੁਤਾ ਰੋਵੈ।
ਬੜਾ ਰੋ ਰੋ ਕੇ ਬਰਲਾਪ ਕਰਦਾ ਹੈ ਕਿ ਮੈਨੂੰ ਇਤਨੀ ਤਕਲੀਫ ਹੋ ਗਈ, ਮੈਨੂੰ ਇੰਨਾ ਘਾਟਾ ਪੈ ਗਿਆ। ਜੋ ਕੁਝ ਕਰਨਾ ਹੁੰਦਾ ਹੈ ਉਹ ਮਹਾਰਾਜ ਸਾਹਿਬ ਜੀਆਂ ਦੀ ਕਰਨੀ ਅਨੁਸਾਰ ਕੀਤਾ ਹੈ। ਇਹ ਜੀਵ ਬਹੁਤਾ ਰੋਂਦੇ ਹਨ। ਹੁਕਮ ਨੂੰ ਮੰਨਣ ਵਾਲੇ ਜਿਹੜੇ ਧੰਨ ਹਨ ਪੁਰਖ। ਜਿਸ ਪ੍ਰਕਾਰ ਸਾਧ ਸੰਗਤ ਜੀ ਇੱਕ ਵਜ਼ੀਰ ਸੀ, ਉਹ ਸੰਤਾਂ ਦੀ ਸੰਗਤ ਕਰਿਆ ਕਰਦਾ। ਸੰਤਾਂ ਦੀ ਸੰਗਤ ਕਰਕੇ ਉਹਨੂੰ ਇਹ ਲਾਭ ਪ੍ਰਾਪਤ ਹੋਇਆ ਕਿ ਮਹਾਰਾਜ ਦੀ ਰਜ਼ਾ ਵਿੱਚ ਚੱਲਣਾ ਚਾਹੀਦਾ ਹੈ। ਉਹਨੇ ਇਸ ਗੱਲ ਨੂੰ ਧਾਰਨ ਕਰ ਲਿਆ। ਇੱਕ ਰਾਜਾ ਉਸ ਦਾ ਜਿਸਦਾ ਵਜ਼ੀਰ ਸੀ, ਉਹ ਸ਼ਿਕਾਰ ਖੇਲਣ ਦੀ ਉਹਨੂੰ ਆਦਤ ਸੀ। ਜਦੋਂ ਸ਼ਿਕਾਰ ਖੇਲਣ ਵਾਸਤੇ ਗਿਆ, ਉਸ ਦੀ ਉਂਗਲ ਤਲਵਾਰ ਆਪਣੀ ਵੱਜ ਕੇ ਕੱਟੀ ਗਈ। ਜਦੋਂ ਕੱਟੀ ਗਈ ਤੇ ਰਾਜੇ ਨੇ ਆ ਕੇ ਅਫਸੋਸ ਕੀਤਾ, ਵਜ਼ੀਰ ਸਾਹਿਬ ਮੇਰੀ ਉਂਗਲ ਕੱਟੀ ਗਈ। ਵਜ਼ੀਰ ਕਹਿਣ ਲੱਗਾ, ਰਾਜਾ ਮਹਾਰਾਜ ਨੇ ਜੋ ਕੀਤਾ ਭਲਾ ਹੀ ਹੋਇਆ। ਸੁਣ ਕੇ ਉਹਨੇ ਵਜ਼ੀਰ ਨੂੰ ਮੁਅੱਤਲ ਕਰ ਦਿੱਤਾ, ਕਹਿੰਦਾ ਇਹ ਵੀ ਭਲਾ ਹੀ ਹੋਇਆ। ਇਸ ਪ੍ਰਕਾਰ ਕੁਝ ਵਜ਼ੀਰ ਆਪਣੇ ਘਰ ਬੈਠਾ ਰਿਹਾ। ਉਹ ਰਾਜੇ ਨੂੰ ਸ਼ਿਕਾਰ ਖੇਲਣ ਦੀ ਆਦਤ ਸੀ, ਸ਼ਿਕਾਰ ਖੇਲਣ ਦਾ ਦੂਏ ਦੇਸ਼ ਚਲਿਆ ਗਿਆ। ਉਹ ਲੋਕ ਦੇਵੀ ਦੇ ਉਪਾਸਕ ਸੀ। ਉਹਨਾਂ ਨੇ ਕਿਹਾ ਵੀ ਬੰਦੇ ਦੀ ਭੇਟਾ ਕਰੀਏ ਦੇਵੀ ਨੂੰ। ਇਸ ਤਰ੍ਹਾਂ ਪਕੜ ਕੇ ਰਾਜੇ ਨੂੰ ਲੈ ਗਏ। ਜਦੋਂ ਪਕੜ ਕੇ ਲਗਾਏ, ਉਸ ਵਕਤ ਇਹਦਾ ਕਹਿੰਦੇ ਇਸ਼ਨਾਨ ਕਰ ਲਓ, ਦੇਵੀ ਦੀ ਭੇਟਾ ਚੜਾਉਣਾ ਹੈ। ਜਦੋਂ ਇਸ਼ਨਾਨ ਕਰਨ ਲੱਗੇ, ਉਂਗਲ ਕੱਟੀ ਹੋਈ ਦੇਖੀ। ਦੇਖ ਕੇ ਕਹਿੰਦੇ ਵੀ ਇਹ ਤਾਂ ਸਾਬਤ ਅੰਗ ਨਹੀਂ, ਇਹ ਨਹੀਂ ਦੇਵੀ ਦੀ ਭੇਟਾ ਕਰਨੀ। ਜੇ ਸਾਬਤ ਅੰਗ ਹੋਣ ਤਾਂ ਭੇਟਾ ਕੀਤਾ ਜਾ ਸਕਦਾ। ਰਾਜੇ ਦੀ ਇਸ ਤਰ੍ਹਾਂ ਜਾਨ ਬਚ ਗਈ। ਰਾਜੇ ਨੇ ਆ ਕੇ ਫੇਰ ਵਜ਼ੀਰ ਨੂੰ ਬੁਲਾਇਆ, ਕਹਿਣ ਲੱਗਾ ਵੀ ਤੈਂ ਜਿਹੜਾ ਕਿਹਾ ਸੀ ਉਦਣ ਕਿ ਪਰਮੇਸ਼ਰ ਨੇ ਭਲਾ ਹੀ ਕੀਤਾ, ਉਹਦੇ ਹੁਕਮ ਵਿੱਚ ਹੀ ਹੈ। ਇਹ ਅੱਜ ਮੈਨੂੰ ਪਤਾ ਲੱਗਾ, ਮੈਂ ਤੈਨੂੰ ਮੁਅੱਤਲ ਕਰਦਾ ਸੀ, ਮੈਨੂੰ ਮਾਫ਼ ਕਰਨਾ, ਆਪਣੀ ਵਜ਼ੀਰੀ ਦੇ ਦਰਜੇ ਤੇ ਤੂੰ ਆ ਜਾ ਉਸੇ ਪ੍ਰਕਾਰ। ਇਹ ਤੈਂ ਜਿਹੜਾ ਕਿਹਾ ਸੀ ਭਲਾ ਕੀਤਾ, ਅੱਜ ਮੈਨੂੰ ਪਤਾ ਲੱਗਾ ਜਿਹੜਾ ਪਰਮੇਸ਼ਰ ਨੇ ਭਲਾ ਕੀਤਾ ਮੇਰਾ। ਜੇ ਮੇਰੀ ਉਂਗਲ ਨਾ ਕੱਟੀ ਹੁੰਦੀ, ਮੈਨੂੰ ਦੇਵੀ ਦੀ ਭੇਟਾ ਉਹਨਾਂ ਲੋਕਾਂ ਨੇ ਪਕੜ ਕੇ ਪਾਕਿਸਤਾਨ ਦੇ ਦੇਣਾ ਸੀ ਤੇ ਮੈਂ ਮਰ ਜਾਣਾ ਸੀ। ਅੱਜ ਉਂਗਲ ਕੱਟੀ ਕਰਕੇ ਮੇਰੀ ਮੈਂ ਰਿਹਾ ਹੋ ਕੇ ਆਇਆ। ਭਲਾ ਮੈਂ ਤਾਂ ਮੇਰੇ ਵਾਸਤੇ ਤਾਂ ਕਿਹਾ ਸੀ ਭਲਾ ਪਰਮੇਸ਼ਰ ਨੇ ਕੀਤਾ ਇਹ, ਤੇਰੀ ਉਂਗਲ ਕੱਟੀ ਗਈ ਹੈ, ਪਰ ਨਾਲ ਤੂੰ ਜਦੋਂ ਤੈਨੂੰ ਮੁਅੱਤਲ ਕੀਤਾ ਸੀ ਤੈਂ ਕਿਉਂ ਕਿਹਾ ਸੀ ਭਲਾ ਕੀਤਾ ਪਰਮੇਸ਼ਰ ਨੇ? ਮਹਾਰਾਜ ਕਹਿੰਦੇ ਤੁਮ ਕਹੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲਾ। ਉਸ ਵੇਲੇ ਵਜ਼ੀਰ ਨੇ ਕਿਹਾ, ਵਜ਼ੀਰ ਸਾਹਿਬ ਕਹਿਣ ਲੱਗਾ, ਰਾਜਾ ਸਾਹਿਬ ਜਦੋਂ ਆਪ ਸ਼ਿਕਾਰ ਕਰਦੇ ਹੋ ਮੈਨੂੰ ਨਾਲ ਲਿਜਾਂਦੇ ਰਹੇ ਹੋ, ਇਹਨੂੰ ਮੈਂ ਮੁਅੱਤਲ ਹੋਏ ਤੇ ਵੀ ਕਿਹਾ ਵੀ ਪਰਮੇਸ਼ਰ ਨੇ ਮੇਰਾ ਭਲਾ ਕੀਤਾ, ਮੈਨੂੰ ਉਹਨੂੰ ਫੜ ਕੇ ਸਾਬਤ ਸਰੀਰ ਸੀ ਮੇਰਾ, ਮੈਨੂੰ ਦੇਵੀ ਦੀ ਭੇਟਾ ਕਤਲ ਕਰ ਦੇਣਾ ਸੀ, ਇਸ ਕਰਕੇ ਪਰਮੇਸ਼ਰ ਨੇ ਮੇਰਾ ਵੀ ਭਲਾ ਕੀਤਾ ਸੀ, ਮੈਨੂੰ ਤਾਂ ਵਜ਼ੀਰੀ ਤੋਂ ਬੇਦਖਲ ਕਰ ਦਿੱਤਾ ਸੀ, ਇਸ ਕਰਕੇ ਮੈਂ ਕਿਹਾ ਸੀ ਭਲਾ ਕੀਤਾ ਪਰਮੇਸ਼ਰ ਦਾ। ਸੁਣ ਕੇ ਰਾਜੇ ਨੇ ਉਸ ਵਜ਼ੀਰ ਦੀ ਸਿੱਖਿਆ ਮੰਨ ਕੇ ਸਤਸੰਗਤ ਕਰਕੇ ਵਾਹਿਗੁਰੂ ਦੇ ਹੁਕਮ ਨੂੰ ਮੰਨ ਕੇ ਨਿਹਾਲ ਹੋ ਗਿਆ ਸੀ। ਇਸੇ ਪ੍ਰਕਾਰ ਜੀਵਾਂ ਦੇ ਅੰਦਰ ਜੇ ਬਿਪਤਾ ਪੈਂਦੀ ਹੈ, ਕੋਈ ਤਕਲੀਫ ਹੁੰਦੀ ਹੈ, ਉਦੋਂ ਬਹੁਤ ਬੁਰਾ ਮੰਨਦੇ ਹਨ ਕਿ ਸਾਡਾ ਬੁਰਾ ਹੋਇਆ ਹੈ। ਇਹ ਨਹੀਂ ਜਾਣਦੇ ਕਿ ਸਾਡਾ ਭਲਾ ਮਹਾਰਾਜ ਨੇ ਕੀਤਾ ਹੈ। ਕ੍ਰਿਸ਼ਨ ਭਗਵਾਨ ਨੇ ਗੀਤਾ ਚ ਅਰਜੁਨ ਨੂੰ ਲਿਖਿਆ ਹੋਇਆ, ਅਰਜੁਨ ਜਦੋਂ ਆਦਮੀ ਦਾ ਕੋਈ ਪ੍ਰਤਾਪ ਨਾਸ ਹੋ ਜਾਵੇ, ਲੋਕਾਂ ਨੂੰ ਜਸ ਹਟ ਜਾਵੇ, ਲੋਕ ਨਿੰਦਿਆ ਕਰਨ ਲੱਗ ਜਾਣ, ਵਿਭੂਤੀ ਨਾਸ ਹੋ ਜਾਵੇ, ਮਾਇਆ ਨਾਸ ਹੋ ਜੇ, ਸੰਬੰਧੀ ਨਾਸ ਹੋ ਜਾਣ, ਉਸ ਵੇਲੇ ਆਦਮੀ ਨੂੰ ਵਿਹਲਾ ਕਰਕੇ ਆਪਦੀ ਭਗਤੀ ਕਰਨ ਵਾਸਤੇ ਉਹਦਾ ਬੰਧਨ ਤੋੜਦਾ ਹੈ। ਪਰ ਇਹ ਆਦਮੀ ਕਲੇਸ਼ਾਂ ਦਾ ਗਰਸਿਆ ਹੋਇਆ ਘੇਰਿਆਂ 'ਚ ਪਿਆ ਰਹਿੰਦਾ। ਕੋਈ ਆਦਮੀ ਹੈ ਜਿਹਦੇ ਬੰਧਨ ਟੁੱਟ ਜਾਣ ਤੇ ਮਹਾਰਾਜ ਦੀ ਸ਼ਰਨ ਆ ਕੇ ਭਜਨ ਕਰ ਲਵੇ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ, ਹੇ ਭਾਈ,
ਹੁਕਮ ਨਾ ਜਾਣੈ ਬਹੁਤਾ ਰੋਵੈ।
ਪਰਮੇਸ਼ਰ ਦੇ ਹੁਕਮ ਨੂੰ ਨਹੀਂ ਜਾਣਦੇ, ਰਜਾ 'ਚ ਨਹੀਂ ਚੱਲਦੇ, ਬਹੁਤਾ ਅਫਸੋਸ ਕਰਕੇ ਕਿ ਪਰਮੇਸ਼ਰ ਨੇ ਸਾਡਾ ਧਨ ਕਿਉਂ ਨਾਸ਼ ਕਰ ਦਿੱਤਾ, ਸਾਡੇ ਪਦਾਰਥ ਕਿਉਂ ਨਾਸ਼ ਕਰਤੇ, ਇਹ ਬਹੁਤਾ ਰੋਂਦੇ ਹਨ। ਜਿਵੇਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਜਨਮ ਸਾਖੀ 'ਚ ਪ੍ਰਸੰਗ ਆਉਂਦਾ, ਇੱਕ ਇਲਾਕੇ 'ਚ ਮਹਾਰਾਜ ਗਏ, ਮਨੇ ਤੇ ਬੈਠਾ ਇੱਕ ਆਦਮੀ ਤੜਕੇ ਹੀ ਮਹਾਰਾਜ ਨੂੰ ਗਾਲਾਂ ਕੱਢੀ ਜਾਵੇ ਪਰਮੇਸ਼ਰ ਨੂੰ ਕਿ ਮੇਰੇ ਰੱਬ ਨੇ ਪੁੱਤਰ ਮਾਰ ਦਿੱਤੇ, ਮੇਰਾ ਕੁਛ ਵੀ ਨਹੀਂ ਰਿਹਾ। ਇਸ ਪ੍ਰਕਾਰ ਗੱਲਾਂ ਕਰੇ। ਮਹਾਰਾਜ ਨੇ ਕਿਹਾ, ਭਾਈ ਬਾਲਿਆ ਸੱਦ ਕੇ ਪਾਸ ਲਿਆ ਸਾਡੇ। ਉਹਨੂੰ ਜ਼ਿਮੀਂਦਾਰ ਨੂੰ ਮਹਾਰਾਜ ਦੇ ਪਾਸ ਲਿਆਂਦਾ। ਕਹਿਣ ਲੱਗੇ, ਭਾਈ ਤੂੰ ਪਰਮੇਸ਼ਰ ਨੂੰ ਗਾਲਾਂ ਕਿਉਂ ਕੱਢਦਾ? ਕਹਿਣ ਲੱਗਾ, ਮਹਾਰਾਜ ਮੇਰੇ ਪੁੱਤ ਚਾਰ ਪੁੱਤਰ ਸਨ, ਉਹ ਮੇਰੇ ਪੁੱਤਰ ਵੀ ਮਾਰ ਲਏ ਰੱਬ ਨੇ, ਮੈਂ ਗਾਲਾਂ ਨਾ ਕੱਢਾਂ ਤਾਂ ਹੋਰ ਕੀ ਕਰਾਂ? ਸੁਣ ਕੇ ਮਹਾਰਾਜ ਕਹਿਣ ਲੱਗੇ, ਐਂ ਕਰ ਬਈ ਤੂੰ ਆਪਦੇ ਦੋਵੇਂ ਪੈਰ ਦੇ ਦੇ ਤੇ ਤੈਨੂੰ ਪਰਮੇਸ਼ਰ ਦੇ ਪਾਸੋਂ ਦਸ ਹਜ਼ਾਰ ਰੁਪਇਆ ਦਵਾ ਦਿੰਦੇ ਹਾਂ। ਕਹਿੰਦਾ ਜੀ ਤੂੰ ਕਾਹਦੇ ਨਾਲ ਜਿਵੇਂ ਪੈਰ ਦੇ ਦਿੱਤੇ? ਫਿਰ ਮਹਾਰਾਜ ਕਹਿੰਦੇ, ਚੰਗਾ ਦੋਵੇਂ ਹੱਥ ਦੇ ਦੇ ਤਾਂ ਵੀਹ ਹਜ਼ਾਰ ਰੁਪਇਆ ਕਰਤਾਰ ਪਾਸੋਂ ਤੈਨੂੰ ਦਵਾ ਦਿੰਦੇ ਹਾਂ। ਕਹਿੰਦਾ ਜੀ ਮੈਂ ਖਾਣ ਪੀਣ ਕਾਹਦੇ ਨਾਲ, ਕਿਰਿਆ ਕਾਹਦੇ ਨਾਲ ਤੈਨੂੰ ਹੱਥ ਕਿਉਂ ਦੇਵਾਂ? ਮਹਾਰਾਜ ਕਹਿੰਦੇ, ਚੰਗਾ ਲੱਖ ਰੁਪਈਆ ਮਹਾਰਾਜ ਦੇ ਪਾਸੇ ਤੈਨੂੰ ਦਵਾ ਦਿੰਦੇ ਹਾਂ, ਤੂੰ ਆਪਦੇ ਦੋਵੇਂ ਨੇਤਰ ਦੇ ਦੇ। ਕਹਿਣ ਲੱਗਾ ਮਹਾਰਾਜ ਮੈਂ ਸੁਣੂ ਦੇਖੂੰ ਕਾਹਦੇ ਨਾਲ? ਉਸ ਵੇਲੇ ਮਹਾਰਾਜ ਨੇ ਕਿਹਾ ਚੰਗਾ ਸਿਰ ਦੇ ਦੇ, ਦੋ ਕਰੋੜ ਰੁਪਈਆ ਤੈਨੂੰ ਕਰਤਾਰ ਤੋਂ ਦਵਾਉਣੇ ਆ। ਕਹਿੰਦਾ ਜੀ ਮੈਂ ਤਾਂ ਮਰ ਜੂ, ਫਿਰ ਮੇਰੇ ਕਿਸ ਕੰਮ ਆਊ? ਉਸ ਵੇਲੇ ਮਹਾਰਾਜ ਦੋਹਰਾ ਆਉਂਦਾ ਜਨਮ ਸਾਖੀ ਦਾ, ਕਹਿੰਦੇ ਭਲਿਆ ਲੋਕਾ ਸਭ ਕੁਛ ਗੋਬਿੰਦ ਨੇ ਦੀਆ, ਜਬ ਦੀਨੀ ਨਾਨਕ ਦੇ, ਜਦ ਤੈਨੂੰ ਮਨੁੱਖਾ ਦੇਹ ਦਿੱਤੀ ਆ, ਸਭ ਕੁਛ ਪਰਮੇਸ਼ਰ ਨੇ ਦੇ ਦਿੱਤਾ ਹੈ। ਸਾਧ ਸੰਗ ਹਰ ਭਜਨ ਕਰ ਜਨਮ ਸਫਲ ਕਰ ਲੈ। ਤੇ ਸੰਗਤ ਮਿਲ ਕੇ ਮਹਾਰਾਜ ਦਾ ਭਜਨ ਕਰਕੇ ਆਪਦਾ ਜਨਮ ਸਫਲਾ ਕਰ ਲੈ। ਇੱਥੋਂ ਕਿਹੜੀ ਚੀਜ਼ ਲੁਕੋਈ ਹੈ? ਤੂੰ ਦੋ ਕਰੋੜ ਨੂੰ ਵੀ ਆਪਦਾ ਸਿਰ ਦੇਣ ਨੂੰ ਤਿਆਰ ਨਹੀਂ ਹੈ। ਸੋ ਪਰਮੇਸ਼ਰ ਨੇ ਤਾਂ ਸਭ ਕੁਝ ਦਿੱਤਾ ਜਿਹਨੂੰ ਮਨੁੱਖਾ ਦੇਹ ਦਿੱਤੀ ਹੈ। ਇਸ ਪ੍ਰਕਾਰ ਮਨੁੱਖਾ ਦੇਹ ਨੂੰ ਜਿਹੜੇ ਚੰਗੇ ਪਾਸੇ ਨਹੀਂ ਲਾਉਂਦੇ, ਵਾਹਿਗੁਰੂ ਦੇ ਹੁਕਮ ਨੂੰ ਨਹੀਂ ਮੰਨਦੇ, ਇਸ ਪ੍ਰਕਾਰ ਦੀ ਭੰਗ ਦੇ ਭਾਰੇ ਉਹਨਾਂ ਦੀ ਦੇਹਾਂ ਜਾਂਦੀਆਂ ਹਨ, ਬਹੁਤਾ ਰੋਂਦੇ ਹਨ ਦੁਖੀ ਹੋ ਹੋ ਕੇ।
ਅੰਦਰ ਧੋਖਾ ਨੀਂਦ ਨਾ ਸੋਵੈ,
ਉਹਨਾਂ ਦੇ ਅੰਦਰ ਧੋਖੇਬਾਜ਼ੀ ਬਾਹਲੀ ਹੁੰਦੀ ਹੈ, ਹਰੇਕ ਨਾਲ ਛਲ ਕਰਦੇ ਰਹਿੰਦੇ ਆ, ਹਰੇਕ ਨਾਲ ਧੋਖੇਬਾਜ਼ੀ ਛਲ ਕਰਦੇ ਰਹਿੰਦੇ ਹਨ। ਅੰਦਰ ਧੋਖਾ ਸੰਸਾ ਬਣਿਆ ਰਹਿੰਦਾ ਹੈ, ਔਰ ਸੰਸੇ ਦੇ ਮਾਰੇ ਦੀ ਚਿੰਤਾ ਦੇ ਮਾਰੇ ਦੀ ਚਿਖਾ ਤੇ ਚੜ੍ਹਿਆ ਰਹਿੰਦਾ ਹੈ। ਐ ਨੀਂਦ ਨਹੀਂ ਆਉਂਦੀ, ਨੀਂਦ ਤੇ ਸੌਂਦਾ ਨਹੀਂ ਹੈ।
ਜੇ ਧਨ ਖਸਮੈ ਚੱਲੈ ਰਜਾਈ।
ਮਹਾਰਾਜ ਸਾਹਿਬ ਕਹਿੰਦੇ ਇਸਤਰੀ ਜਿਹੜੀ ਆਪਣੇ ਮਾਲਕ ਦੀ ਰਜ਼ਾ ਵਿੱਚ ਚੱਲਣ ਵਾਲੀ ਹੈ, ਸਤਵੰਤੀ ਹੈ।
ਦਰ ਘਰ ਸੋਭਾ ਮਹਿਲ ਬੁਲਾਈ,
ਉਹ ਭਾਈ ਆਪਦੇ ਦਰ ਵਿੱਚ ਬੂਹੇ 'ਚ ਵੀ ਸ਼ੋਭਾ ਪਾਉਂਦੀ ਹੈ, ਦਰਾਣੀਆਂ ਜਠਾਣੀਆਂ ਵੀ ਉਹ ਤੋਂ ਸਿੱਖਿਆ ਲੈਣੀ ਹੈ। ਘਰ ਵਿੱਚ ਵੀ ਉਹ ਸਭ ਸੰਗਤ ਦੀ ਸ਼ੋਭਾ ਪਾਉਂਦੀ ਹੈ, ਆਪਣੇ ਸੱਸ ਸਹੁਰਾ ਦਾ ਵੀ ਆਦਰ ਕਰਦੀ ਹੈ ਤੇ ਮਹਿਲ ਬੁਲਾਈ ਪਤੀ ਵੀ ਆਪਦੇ ਮਹਿਲਾਂ 'ਚ ਉਹਨੂੰ ਬੁਲਾ ਲੈਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਲਾਇਕ ਜਿਹੜੀਆਂ ਇਸਤਰੀਆਂ ਉਹਨਾਂ 'ਚ ਗੁਣ ਹੁੰਦੇ ਹੈ। ਜਿਹੜੀਆਂ ਲਾਇਕ ਲੜਕੀਆਂ ਨਹੀਂ ਹੁੰਦੀਆਂ ਉਹਨਾਂ ਦੀ ਕਿਸੇ ਪ੍ਰਕਾਰ ਦੀ ਸ਼ੋਭਾ ਨਹੀਂ ਹੁੰਦੀ। ਇਸੇ ਪ੍ਰਕਾਰ ਜਿਹੜੀ ਜਨਤਾ ਨੂੰ ਇਹ ਸੁੱਧ ਬੁੱਧ ਵਾਹਿਗੁਰੂ ਜੀ ਦੀ ਯਾਦ ਚੱਲਣ ਵਾਲੀ ਆ ਭਾਸ ਬਿਰਤੀ,
ਦਰ ਘਰ ਸੋਭਾ ਮਹਿਲ ਬੁਲਾਈ।
ਉਹਨਾਂ ਦੀ ਸਾਧ ਸੰਗਤ ਰੂਪੀ ਦਰ 'ਚ ਵੀ ਸ਼ੋਭਾ ਹੁੰਦੀ ਹੈ ਅਤੇ ਘਰ ਪਰਲੋਕ 'ਚ ਵੀ ਸ਼ੋਭਾ ਹੁੰਦੀ ਹੈ। ਮਹੱਲ ਸੱਚਖੰਡ 'ਚ ਵੀ ਮਹਾਰਾਜ ਨੂੰ ਬੁਲਾ ਲੈਂਦੇ ਹੈ, ਅਧੇੜ ਕਰ ਲੈਂਦੇ ਆ ਉਹਦੇ ਵਿੱਚ। ਦਰ ਸੰਸਾਰ 'ਚ ਵੀ ਸ਼ੋਭਾ ਹੁੰਦੀ ਹੈ, ਘਰ ਪਰਲੋਕ 'ਚ ਵੀ ਸ਼ੋਭਾ ਹੁੰਦੀ ਹੈ, ਮਹੱਲ ਆਪਦੇ ਸੱਤ ਸਰੂਪ ਵਿੱਚ ਮਹਾਰਾਜ ਬੁਲਾ ਲੈਂਦੇ ਹੈ, ਤੁਰੀਆ ਪਦ ਤੇ ਸਥਿਤ ਹੁੰਦੇ ਹਨ। ਦਰ ਗਿਆਨ ਵਿੱਚ ਵੀ ਸਥਿਤ ਹੋ ਕੇ ਸ਼ੋਭਾ ਹੁੰਦੀ ਹੈ, ਘਰ ਅੰਤঃਕਰਨ ਦੇ ਸਾਖੀ ਸਰੂਪ ਦੀ ਸੁਖਿਆਰਤਾ ਕਰਕੇ ਸ਼ੋਭਾ ਹੁੰਦੀ ਹੈ। ਮਹੱਲ ਉਹਨਾਂ ਨੂੰ ਸਤ ਸਰੂਪ ਵਿੱਚ ਤੁਰੀਆ ਪਦ ਵਿੱਚ ਬੁਲਾ ਕੇ ਭੇਟ ਕੀਤਾ ਜਾਂਦਾ ਹੈ।
ਨਾਨਕ ਕਰਮੀ ਇਹ ਮਤ ਪਾਈ,
ਸਤਿਗੁਰੂ ਜੀ ਕਹਿੰਦੇ ਜੇ ਚੰਗੇ ਕਰਮ ਕੀਤੇ ਹੋਏ ਹੋਣ, ਨਿਸ਼ਕਾਮ ਕਰਮ ਕੀਤੇ ਹੋਏ ਹੋਣ, ਤਾਂ ਇਹ ਮਤ ਪ੍ਰਾਪਤ ਹੁੰਦੀ ਹੈ ਇਸ ਸੰਗਤ ਵਿੱਚੋਂ। ਕਰਮੀ ਗੁਰੂ ਸਾਹਿਬ ਦੀ ਕਿਰਪਾ ਕਰਕੇ ਇਹ ਗੁਰਮਤਿ ਨੂੰ ਪਾਈਦਾ ਹੈ।
ਗੁਰ ਪ੍ਰਸਾਦੀ ਸੱਚ ਸਮਾਈ।
ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸੱਚ ਸਰੂਪ ਵਿੱਚ ਸਮਾਇਆ ਜਾਂਦਾ, ਭੇਦ ਹੋਇਆ ਜਾਂਦਾ, ਫਿਰ ਆਦਮੀ ਰੋਣ ਤੋਂ ਰਹਿਤ ਹੋ ਜਾਂਦਾ ਹੈ। ਨਹੀਂ ਤਾਂ ਸਾਰੀ ਦੁਨੀਆ ਰੋਂਦੀ ਹੈ। ਰੋਵਾ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਮੰਨੇ ਨਾਮ ਸੋਈ ਨਹੀਂ ਜਾਏ, ਔਰੀ ਕਰਮ ਨਾ ਲੇਖੇ ਲਾਏ।
ਮਹੱਲਾ ਤੀਜਾ। ਮਨਮੁਖ ਨਾਮ ਵਿਹੂਣਿਆ,
ਜਿਹੜੇ ਮਨਮੁਖ ਲੋਕ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਹਨ ਉਹ ਪੁਰਖ,
ਰੰਗ ਕੁਸੁੰਬਾ ਦੇਖ ਨਾ ਭੁੱਲ,
ਉਹ ਮਾਇਆ ਦਾ ਰੰਗ ਜਿਹੜਾ ਕੁਸੁੰਬੇ ਦੀ ਨਹੀਂ ਕੱਚਾ ਰੰਗ ਹੈ, ਕੁਸੁੰਬੇ ਦੇ ਰੰਗ ਤੇ ਪਾਣੀ ਪਏ ਝੱਟ ਹੀ ਡੱਬਾ ਖੜਾ ਡੱਬ ਖੜੱਬਾ ਹੋ ਜਾਂਦਾ ਹੈ। ਇਸੇ ਪ੍ਰਕਾਰ ਹੈ ਮਨੁੱਖਾ ਨਾਮ ਤੋਂ ਰਹਿਤ ਇਹ ਕੁਸੁੰਬੇ ਦੇ ਰੰਗ ਨੂੰ ਮਾਇਆ ਦਾ ਜਿਹੜਾ ਆਨੰਦ ਹੈ ਇਹਨੂੰ ਵੇਖ ਕੇ ਭੁੱਲਣਾ ਨਾ ਕਰ। ਜਦੋਂ ਬਿਪਤਾ ਆ ਪੈਂਦੀ ਉਦੋਂ ਰੰਗ ਉਹ ਸਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚਾਅ ਸਭ ਚੱਕੇ ਜਾਂਦੇ ਹਨ। ਜਦੋਂ ਬਿਪਤਾ ਪੈਂਦੀ ਹੈ ਇਸ ਕੁਸੁੰਬੇ ਦੇ ਰੰਗ ਨੂੰ ਕੱਚਾ ਰੰਗ ਹੈ, ਇਹਨੂੰ ਵੇਖ ਕੇ ਮਾਇਆ ਦੇ ਰੰਗ ਨੂੰ ਭੁੱਲਣਾ।
ਇਸ ਕਾ ਰੰਗ
ਰੋਗ ਰੂਪੀ ਪਾਣੀ ਪੈਣੇ ਕਰਕੇ ਝੱਟ ਹੀ ਇਹਦਾ ਆਨੰਦ ਮਾਇਆ ਦਾ ਉਤਰ ਜਾਂਦਾ।
ਇਸ ਕਾ ਰੰਗ ਦਿਨ ਥੋੜਿਆ,
ਇਹਦਾ ਜਿਹੜਾ ਮਾਇਆ ਦਾ ਆਨੰਦ ਹੈ ਕੁਸੁੰਬੇ ਦੇ ਰੰਗ ਨੂੰ ਥੋੜੇ ਦਿਨ ਹੀ ਰਹਿਣ ਵਾਲਾ ਹੈ।
ਸੋਛਾ ਇਸ ਦਾ ਮੁੱਲ।
ਇਹਦਾ ਮੁੱਲ ਸੋਛਾ ਤੁੱਛ ਹੁੰਦਾ ਹੈ, ਤੁੱਛ ਮੁੱਲ ਹੈ ਇਸਦਾ। ਮਰੇ ਤੋਂ ਬਾਅਦ ਸਾਧ ਸੰਗਤ ਕੋਈ ਸਰਗੁਣ ਦੇ ਰੇਤੇ ਦੇ ਪਿੰਡ ਭਰਾਇਆ ਆਉਂਦਾ ਅਤੇ ਕੋਈ ਜਮਾਂ ਦੇ ਆਟੇ ਦੇ ਪਿੰਡ ਭਰ ਦਿੰਦੇ ਹੈ, ਇਹੋ ਹੀ ਮੁੱਲ ਹੁੰਦਾ ਅੰਤ ਨੂੰ। ਪਿੱਛੇ ਪੱਤਰ ਸੱਜਿਓ ਕਾਲ, ਪਿੱਛੇ ਪੱਤਰ ਦੇ ਮਗਰੋਂ ਕਾਂ ਬੋਝ ਕਾਂ ਬੋਝ ਕਰਕੇ ਪਰੋਸ। ਇਸ ਪ੍ਰਕਾਰ ਸਾਧ ਸੰਗਤ ਜੀ ਮੰਡੀਆਂ ਵਿੱਚ ਰੱਖ ਕੇ ਖੀਰ ਜਾਂ ਕੜਾਹ ਉਹ ਉੱਤੇ ਬਨੇਰੇ ਰੱਖੇ ਆਉਂਦੇ ਆ, ਉਹ ਕਾਂ ਬੋਝ ਕਰਕੇ ਕਾਂ ਬਣਾ ਲੈਂਦੇ ਆ ਆਪਦੇ ਵੱਡਿਆਂ ਵਡੇਰਿਆਂ ਨੂੰ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ। ਪਿੱਛੇ ਪੱਤਿਆਂ ਦੇ ਸੱਦ ਕੇ ਕੀ ਕਰੋਗੇ ਜਦੋਂ ਜੀਵਤ ਪਿਤਰ ਨਾ ਮਾਨੇ ਕੋ ਮੂਏ ਸਰਾਧ ਕਰਾਹੀ।
ਦੂਜਾ ਲੱਗੇ ਪਚ ਮੋਏ,
ਇਹ ਥੋੜੇ ਦਿਨ ਦਾ ਸੋਛਾ ਤੁੱਛ ਮੁੱਲ ਹੈ ਇਹਦਾ, ਜੰਮਣ ਮਰਨ ਹੀ ਮੁੱਲ ਹੈ ਇਹਦਾ, ਨਰਕ ਵਿੱਚ ਪੈਣਾ ਹੀ ਮੁੱਲ ਹੈ, ਲੋਕ ਪਰਲੋਕ ਤੋਂ ਨਿਆਦਰੀ ਹੀ ਮੁੱਲ ਹੈ, ਚੁਰਾਸੀ ਲੱਖ ਜੂਨ ਚ ਪੈਣ ਰੂਪ।
ਦੂਜਾ ਲੱਗੇ ਪਚ ਮੋਏ,
ਜਿਹੜੇ ਦ્વੈਤ ਭਾਅ ਚ ਲੱਗੇ ਹਨ ਉਹ ਖੱਚਤ ਹੋ ਕੇ ਵਿੱਚ ਹੀ ਮਰ ਗਏ ਹਨ।
ਮੂਰਖ ਅੰਧ ਗਵਾਰ।
ਉਹ ਵਿਵਹਾਰਾਂ ਵੱਲੋਂ ਵੀ ਮੂਰਖ ਹੈ, ਸ਼ਾਸਤਰ ਗਿਆਨ ਵੱਲੋਂ ਵੀ ਅੰਧੇ ਹਨ। ਗਵਾਰ ਚੰਡਾਲਾਂ ਦੀ ਨਿਆਈਆਂ ਗਊ ਨੂੰ ਕਤਲ ਕਰਨ ਵਾਲੇ ਜਿਵੇਂ ਚੰਡਾਲ ਜਲਾ ਦਿੰਦੇ ਇਹੋ ਜਿਹੇ ਹਨ। ਗਵਾਰ ਬਸੰਤ ਗਵਾਲਿਆਂ ਦੀ ਇੰਦਰੀਆਂ ਰੂਪੀ ਗਾਈਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਵਾਲੇ ਹਨ।
ਜਿਸ ਕਾ ਅੰਦਰ ਕੀਟ ਸੇ,
ਉਹ ਤਾਂ ਭਾਈ ਮਨੁੱਖਾ ਦੇ ਨਹੀਂ ਉਹਨਾਂ ਨੂੰ ਮਿਲਦੀ। ਫਿਰ ਵਿਸ਼ਿਆਂ ਵਿਸ਼ਾ ਦੇ ਅੰਦਰ ਕੀੜੇ ਬਣਾਏ ਜਾਂਦੇ ਹਨ।
ਪੈ ਪਚਹਿ ਵਾਰੋ ਵਾਰ।
ਪੈ ਪੈ ਕੇ ਵਿਸ਼ਾ ਕੀੜੇ ਬਣ ਕੇ ਚਲੂਣੇ ਨਿਆਣਿਆਂ ਦੇ ਜਿਵੇਂ ਲੜਦੇ ਹੁੰਦੇ ਹੈ, ਉਹ ਪੈ ਪੈ ਕੇ ਸੜਦੇ ਰਹਿੰਦੇ ਵਾਰ ਵਾਰ। ਇਸੇ ਪ੍ਰਕਾਰ ਮਾਇਆ ਮਾਤਾ ਦੇ ਗਰਭ ਵਿੱਚ ਵਿਸ਼ਾ ਦੇ ਕੀੜੇ ਹਨ ਅਤੇ ਫਿਰ ਵਿਸ਼ਿਆਂ ਰੂਪੀ ਵਿਸ਼ਾ 'ਚ ਪੈ ਕੇ ਅਤੇ ਫਿਰ ਨਰਕ ਰੂਪੀ ਵਿਸ਼ਾ 'ਚ ਪੈ ਕੇ ਸੜਦੇ ਰਹਿੰਦੇ ਜੂਨਾਂ 'ਚ ਵਾਰ ਵਾਰ।
ਨਾਨਕ ਨਾਮ ਰਤੇ ਸੇ ਰੰਗਲੇ,
ਸਤਿਗੁਰੂ ਜੀ ਕਹਿੰਦੇ ਜੋ ਸੱਚੇ ਪਾਤਸ਼ਾਹ ਦੇ ਨਾਮ 'ਚ ਰੰਗੇ ਹੋਏ ਹੈ ਉਹ ਰੰਗਲੇ ਆਨੰਦੀ ਹੈ। ਉਹਨਾਂ ਨੂੰ ਰੰਗ ਪਰਮੇਸ਼ਰ ਨੇ ਆਪਦਾ ਲਾ ਦਿੱਤਾ ਹੈ, ਆਨੰਦੀ ਹੋ ਗਏ ਹਨ।
ਗੁਰ ਕਾ ਸਹਿਜ ਸੁਭਾਇ।
ਸਤਿਗੁਰਾਂ ਦੁਆਰਾ ਸ਼ਾਂਤੀ ਸੁਭਾਅ ਜਿਹਨਾਂ ਨੂੰ ਧਾਰਿਆ ਹੈ, ਸਹਿਜੇ ਸੁਭਾਅ ਪ੍ਰਕਾਸ਼ਿਆ ਪਰਮੇਸ਼ਰ ਦਾ ਆਨੰਦ।
ਭਗਤੀ ਰੰਗ ਨਾ ਉਤਰੈ,
ਉਹਨਾਂ ਨੂੰ ਪਰਮੇਸ਼ਰ ਦੀ ਭਗਤੀ ਦਾ ਐਸਾ ਰੰਗ ਚੜ੍ਹਿਆ ਹੋਇਆ ਹੈ, ਕਦੇ ਉਤਰਦਾ ਨਹੀਂ, ਥੋੜਾ ਨਸ਼ਾ ਚੜ੍ਹਿਆ ਜਾਂਦਾ।
ਸਹਜੇ ਰਹੈ ਸਮਾਇ।
ਕਿਤੇ ਸਿੱਧੀ ਉਹ ਪਰਮੇਸ਼ਰ ਦੇ ਮਿਲੇ ਹੀ ਰਹਿੰਦੇ ਹਨ ਹਮੇਸ਼ਾ।
ਪੌੜੀ। ਸਿਸ਼ਟ ਉਪਾਈ ਸਭ ਤੁਧ,
ਇਹ ਮਹਾਰਾਜ ਜਿੰਨੀ ਸ੍ਰਿਸ਼ਟੀ ਹੈ ਇਹ ਆਪ ਜੀ ਨੇ ਪੈਦਾ ਕੀਤੀ ਚਾਰ ਖਾਣੀਆਂ ਰੂਪ।
ਆਪੇ ਰਿਜ਼ਕ ਸੰਬਾਹਿਆ।
ਆਪ ਹੀ ਮਹਾਰਾਜ ਸਾਰਿਆਂ ਰਿਜ਼ਕ ਰੋਜੀ ਨੂੰ ਸਮਾਇਆ ਉਪੜਾਇਆ ਹੈ। ਜਿੱਥੇ ਜਿੱਥੇ ਕੋਈ ਜੀਅ ਪੈਦਾ ਕੀਤੇ ਹੈ, ਸੈਲ ਪੱਥਰ ਮੈਂ ਜੰਤ ਪਾਏ ਤਾਂ ਘਰ ਹੀ ਕਾਗਜ਼ ਕਰ ਧਰਿਆ, ਉੱਥੇ ਉੱਥੇ ਰੋਜੀ ਨੂੰ ਪਹੁੰਚਾਉਣਾ ਕੀਤਾ ਹੈ, ਆਪ ਨੂੰ ਪਾਲਣਾ ਕਰਦੇ ਹੋ।
ਇਕ ਵਲ ਛਲ ਕਰ ਕੈ ਖਾਵਦੇ,
ਇੱਕ ਲੋਕ ਤੇਰੇ ਰੋਜੀ ਵਿੱਚ ਭਰੋਸਾ ਨਹੀਂ ਰੱਖਦੇ, ਕਿਸੇ ਨਾਲ ਬਲ ਬਲ ਫਰੇਬ ਕਰਦੇ ਹੈ, ਛਲ ਕਰਕੇ ਖਾਂਦੇ ਹਨ।
ਮੋਹ ਕੂੜ ਕੁਸਤ,
ਕਿਸੇ ਨੂੰ ਛਲ ਲੈਣਾ, ਤੇਰਾ ਧਨ ਛਲ ਲੈਣਾ, ਇਸ ਪ੍ਰਕਾਰ ਛਲ ਕਰਕੇ ਖਾਂਦੇ ਪੀਂਦੇ ਹਨ, ਫਰੇਬ ਕਰਕੇ ਬਹਾਨੇ ਬਣਾ ਕੇ ਖਾਂਦੇ ਹਨ।
ਮੋਹ ਕੂੜ ਕੁਸਤ ਤਿਨੀ ਢਾਹਿਆ।
ਜੇ ਉਹਨਾਂ ਨੂੰ ਪੁੱਛੀਏ ਮੂੰਹੋਂ ਉਹ ਕੂੜ ਝੂਠ ਬੋਲਦੇ ਹੈ ਅਤੇ ਕੁਸਤ ਉਲਟਾ ਹੱਠ ਕਰਦੇ ਹੈ, ਕੁਰਸਤ ਖੋਟੇ ਕੰਮ ਕਰਦੇ ਹੈ, ਢਾਹਿਆ ਕੱਢਦੇ ਹੈ ਮੂੰਹੋਂ। ਇਹਨਾਂ ਗੱਲਾਂ 'ਚ ਢਾਹਿਆ ਨਿਕਲਦਾ ਉਹਨਾਂ ਦੇ ਮੂੰਹ ਵਿੱਚੋਂ, ਇਹੋ ਗੱਲਾਂ ਨਿਕਲਦੀਆਂ ਜਿਨ੍ਹਾਂ ਕਰਕੇ ਉਹ ਢਹਿ ਗਿਆ ਜੀਵਨ, ਢਾਹਿਆ ਨਾ ਕੱਢਣ ਦਾ ਸਮਝਣਾ।
ਤੁਧ ਆਪੇ ਭਾਵੈ ਸੋ ਕਰਹਿ,
ਇਹ ਮੇਰੇ ਵਾਹਿਗੁਰੂ ਜੋ ਤੈਨੂੰ ਆਪ ਭਾਉਂਦਾ ਹੈ, ਉਹਨਾਂ ਜੀਆਂ ਨੂੰ ਉਹੀ ਫਲ ਦੇਣਾ ਕਰਦਾ ਹੈ।
ਤੁਧ ਓਤੈ ਕੰਮ ਓਇ ਲਾਇਆ।
ਉਹ ਮਹਾਰਾਜ ਉਸ ਕੰਮ ਦੇ ਲਾਇਕ ਸਮਝ ਕੇ ਜਿਹਾ ਜਿਹਾ ਮੂੰਹ ਉਹੀ ਚਪੇੜ ਮਾਰਤੀ ਹੈ, ਉਹਨਾਂ ਕੰਮਾਂ 'ਚ ਤੈਨੂੰ ਲਾ ਛੱਡਿਆ, ਮੰਦ ਕਰਮੀਆਂ ਨੂੰ ਮੰਦ ਫਲ ਹੀ ਮਿਲਦਾ ਅੰਤ ਨੂੰ।
ਇਕ ਨਾ ਸੱਚ ਬੁਝਾਇਓ,
ਇੱਕ ਨਾ ਗੁਰਮੁਖਾਂ ਨੂੰ ਜਿਨ੍ਹਾਂ ਨੇ ਸੰਗਤ ਕੀਤੀ ਹੈ, ਉਹਨਾਂ ਨੂੰ ਸੱਚ ਨਾਮ ਸਮਝਾ ਦਿੱਤਾ ਹੈ।
ਤਿਨਾ ਅਟੁੱਟ ਭੰਡਾਰ ਦੇਵਾਇਆ।
ਉਹਨਾਂ ਨੂੰ ਸੱਚੇ ਨਾਮ ਦਾ ਸਿਮਰਨ ਕਰਨ ਵਾਲਿਆਂ ਨੂੰ ਅਟੁੱਟ ਭੰਡਾਰ ਐਸਾ ਦਿਖਾਇਆ, ਉਹਨਾਂ ਪਿੱਛੇ ਹੋਰ ਖਾਏ ਘਨੇਰੀ, ਉਹਨਾਂ ਪਿੱਛੇ ਲੱਖਾਂ ਜੀਅ ਜੰਤ ਖਾਂਦੇ ਹਨ। ਐਸਾ ਮੁੱਕਣ ਤੋਂ ਰਹਿਤ ਭੰਡਾਰਾ ਭਾਵ ਭਗਤੀ ਦਾ ਦਵਾਤਾ ਹੈ, ਲੱਖਾਂ ਜੀਆਂ ਨੂੰ ਨਿਹਾਲ ਕਰਦੇ ਹਨ।
ਹਰ ਚੇਤ ਖਾਹੇ ਤਿਨੈ ਸਫਲ ਹੈ,
ਇਹ ਹਰੀ ਆਪ ਦਾ ਭਜਨ ਕਰਕੇ ਜਿਹੜੇ ਖਾਂਦੇ ਹੈ, ਉਹਨਾਂ ਦਾ ਖਾਧਾ ਸਫਲਾ ਹੈ।
ਅਚੇਤਾ ਹੱਥ ਕਢਾਇਆ।
ਜਿਹੜੇ ਮਹਾਰਾਜ ਤੇਰੇ ਸਿਮਰਨ ਤੋਂ ਬਿਨਾਂ ਭੁੱਲੇ ਹੋਏ ਹੈ, ਉਹ ਤਾਂ ਹੱਥ ਹੱਥ ਕੱਢੇ ਘਰ ਘਰ ਮੰਗਾ ਹੈ, ਹੱਥ ਅੱਡ ਅੱਡ ਕੇ ਘਰਾਂ ਘਰਾਂ 'ਚ ਮੰਗਦੇ ਫਿਰਦੇ ਹੈ, ਹਰੇਕ ਦੇ ਅੱਗੇ ਜਾ ਕੇ ਵਿਰੜੀਆਂ ਕਰਦੇ ਆ, ਮਿੰਨਤਾਂ ਕਰਦੇ ਵੀ ਸਾਨੂੰ ਦਿਓ ਕੁਛ। ਇਸ ਤਰ੍ਹਾਂ ਉਹਦਾ ਇਹ ਕੌਡੀ ਵੀ ਪੱਲੇ ਨਹੀਂ ਪੈਂਦੀ, ਉਹ ਹੱਥ ਅੱਡੀ ਫਿਰਦੇ ਹਨ।
ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਵੇਦ ਵਖਾਣ ਹੈ,
ਇਹ ਬੇਣੀ ਪੰਡਤ ਸੀ, ਬੜਾ ਵਿਦਵਾਨ ਸੀ। ਇਸ ਦੇ ਪ੍ਰਧਾਨ ਸਾਰੰਗ ਦੀ ਵਾਰ 'ਚ ਵੀ ਮਹਾਰਾਜ ਸਾਹਿਬ ਨੇ ਸ਼ਲੋਕ ਉਚਾਰੇ ਨੇ। ਇਹ ਮਹਾਰਾਜ ਸਾਹਿਬ ਦੇ ਪਾਸ ਆਇਆ, ਇੱਥੇ ਸ੍ਰੀ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਤੇ ਦੀਵਾਨ ਲੱਗਾ ਸੀ। ਮਹਾਰਾਜ ਦਾ ਹੁਕਮ ਸੀ ਜੋ ਪ੍ਰਸਾਦਾ ਲੰਗਰ ਛਕੇ ਉਹ ਸਾਡੇ ਦਰਸ਼ਨ ਕਰੇ। ਇਹਨੇ ਗੁਰੂ ਸਾਹਿਬ ਦੇ ਬੌਲੀ ਸਾਹਿਬ 'ਚ ਆ ਕੇ ਬੈਠ ਗਿਆ, ਦਰਸ਼ਨ ਕੀਤੇ। ਜਦ ਦਰਸ਼ਨ ਕੀਤੇ ਉਸ ਵੇਲੇ ਕਹਿਣ ਲੱਗਾ ਕਿ ਮਹਾਰਾਜ ਬੜਾ ਵਿਦਵਾਨ ਹਾਂ ਮੈਂ, ਸਿੱਖਾਂ ਨੂੰ ਵੀ ਕੋਈ ਵਿੱਦਿਆ ਪੜ੍ਹਨ ਲਾਉਣਾ ਚਾਹੀਦਾ ਹੈ। ਸੁਣ ਕੇ ਗੁਰੂ ਸਾਹਿਬ ਉਹਦਾ ਮਨ ਮਾਇਆ 'ਚ ਫਸਿਆ ਹੋਇਆ ਜਾਣ ਕੇ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ ਬੇਨੀ ਦੇ ਪਰਥਾਂ।
ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਵੇਦ ਵਖਾਣ ਹੈ।
ਤੇ ਭਾਈ ਪੰਡਿਤ ਵਿਦਵਾਨ ਬਣ ਕੇ ਪੜ੍ਹ ਕੇ ਸ਼ਾਸਤਰਾਂ ਨੂੰ, ਪੜ੍ਹ ਕੇ ਵੇਦਾਂ ਨੂੰ, ਵਿਆਕਰਨਾਂ ਨੂੰ, ਪਿੰਗਲ ਨੂੰ, ਜੋਤਿਸ਼ ਨੂੰ ਇਤਿਆਦਿਕ ਵੇਦਾਂ ਦਾ ਕਥਨ ਕਰਦੇ। ਛੇ ਅੰਗ ਹੈ: ਸਿੱਖਿਆ, ਕਲਪ, ਨਿਰੁਕਤ, ਜੋਤਿਸ਼, ਪਿੰਗਲ, ਵਿਆਕਰਨ। ਇਹਨਾਂ ਨੂੰ ਪੜ੍ਹ ਪੜ੍ਹ ਕੇ ਫਿਰ ਵੇਦਾਂ ਦਾ ਵਿਖਿਆਨ ਕਰਦੇ ਹੋ।
ਮਾਇਆ ਮੋਹ ਸੁਆਦ।
ਅੰਦਰ ਮਾਇਆ ਦੇ ਮੋਹ ਦਾ ਸਵਾਦ ਪਿਆ ਹੋਇਆ ਹੈ, ਮਾਇਆ ਦੇ ਮੋਹ ਦੇ ਸਵਾਦ ਪ੍ਰਯੋਜਨ 'ਚ ਲੱਗੇ ਹੋਏ ਹੋ।
ਦੂਜਾ ਭਾਇ ਹਰ ਨਾਮ ਵਿਸਾਰਿਆ।
ਇਹ ਦ્વੈਤ ਭਾਅ 'ਚ ਹੀ ਲੱਗੇ ਹੋਏ ਹੋ। ਭਾਈ ਪਰਮੇਸ਼ਰ ਦੇ ਨਾਮ ਨੂੰ ਭੁਲਾਤਾ ਹੈ। ਅੱਸੀ ਹਜ਼ਾਰ ਸੁਰਤੀ ਕਰਮ ਕਾਂਡ ਨੂੰ ਕਹਿੰਦੀ ਹੈ, ਸੋਲਾਂ ਹਜ਼ਾਰ ਸੁਰਤੀ ਮੋਹਨਾ ਉਪਾਸਨਾ ਨੂੰ ਕਹਿੰਦੀ ਹੈ, ਚਾਰ ਹਜ਼ਾਰ ਸੁਰਤੀ ਜਿਹੜੀ ਵੇਦ ਦੀ ਹੈ ਉਹ ਗਿਆਨ ਹੰਗ ਹੰਗਰੇ ਉਪਾਸਨਾ ਨੂੰ ਕਹਿੰਦੀ ਹੈ।
ਦੂਜਾ ਭਾਇ ਹਰ ਨਾਮ ਵਿਸਾਰਿਆ।
ਇਉਂ ਪਰਮੇਸ਼ਰ ਦਾ ਨਾਮ ਦ્વੈਤ ਭਾਅ 'ਚ ਲਾ ਕੇ ਵਿਸਾਰ ਦਿੱਤਾ ਹੈ।
ਮਨ ਮੂਰਖ ਮਿਲੈ ਸਜਾਇ।
ਐਸੇ ਜਿਹੜੇ ਮਨ ਦੇ ਮੂਰਖਾਂ ਨੂੰ ਸਜ਼ਾ ਮਿਲਦੀ, ਦੰਡ ਮਿਲਦਾ ਹੈ ਲੋਕ ਪਰਲੋਕ ਵਿੱਚ।
ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨਾ ਚੇਤੈ।
ਵਾਹਿਗੁਰੂ ਨੇ ਜਿਸ ਨੂੰ ਜੀ ਸੂਖਮ ਸਰੀਰ ਦਿੱਤਾ ਹੈ, ਕਾਰਨ ਦੇਹ ਦਿੱਤੀ ਹੈ, ਸੁਥੂਲ ਦੇਹ ਸਰੀਰ ਦਿੱਤਾ ਹੈ, ਉਸ ਵਾਹਿਗੁਰੂ ਨੂੰ ਕਦੇ ਨਹੀਂ ਚੇਤੇ ਕਰਦੇ। ਚੇਤਨ ਸੱਤਾ ਪਾ ਕੇ ਸਰੀਰ ਦਿੱਤਾ ਹੈ, ਬਣਾ ਕੇ ਸਾਰੇ ਅੰਗ ਪ੍ਰਤੰਗ ਬਣਾ ਕੇ ਦਿੱਤੇ ਹਨ।
ਜੋ ਦੇਂਦਾ ਰਿਜ਼ਕ ਸੰਭਾਲ।
ਜਿਹੜਾ ਭਾਈ ਸਵਾ ਸਾਰਿਆਂ ਨੂੰ ਸੰਭਾਲਣਾ ਉਪੜਾਉਣ ਦਾ ਹੈ, ਜਿਹੜਾ ਸਾਰਿਆਂ ਨੂੰ ਕੋ ਉਪੜਾ ਦਿੰਦਾ ਹੈ, ਉਸ ਨੂੰ ਕਦੇ ਚੇਤੇ ਨਹੀਂ ਕਰਦੇ ਹਨ।
ਜਮ ਕਾ ਫਾਹਾ ਗਲਹੁ ਨਾ ਕਟੀਐ।
ਉਹਨਾਂ ਦੇ ਗਲ 'ਚ ਜਮ ਦਾ ਫਾਹਾ ਹਮੇਸ਼ਾ ਮੌਤ ਦਾ ਪਿਆ ਰਹਿੰਦਾ ਹੈ, ਕਦੇ ਉਹ ਮੁਕਤ ਨਹੀਂ ਹੋ ਸਕਦੇ। ਜਮਾਂ ਦਾ ਫਾਹਾ ਨਹੀਂ ਉਹਨਾਂ ਦੇ ਸਿਰੋਂ ਗਲੋਂ ਕੱਟਿਆ ਜਾਂਦਾ।
ਫਿਰ ਫਿਰ ਆਵੈ ਜਾਇ।
ਚੁਰਾਸੀ ਦੇ ਗੇੜੇ 'ਚ ਜੀ ਆਤਮਾ ਮੁੜ ਮੁੜ ਕੇ ਆਉਂਦੇ ਜਾਂਦੇ ਆ, ਵਾਰ ਵਾਰ ਅੱਜ ਦੀਆਂ ਟਿੰਡਾਂ ਵਾਂਗੂ ਜੂਨਾਂ 'ਚ ਘੁੱਕਦੇ ਹਨ।
ਮਨ ਮੁਖ ਕਿਛੂ ਨਾ ਸੂਝੈ ਅੰਧਲੇ।
ਮਨਮੁਖ ਐਸੇ ਅਗਿਆਨੀ ਹੋਏ, ਮਨ ਬੁੱਧ ਰੂਪੀ ਨੇਤਰਾਂ 'ਚ ਗਿਆਨ ਰੂਪੀ ਨਿਗਾਹ ਨਹੀਂ, ਉਹਨਾਂ ਨੂੰ ਕੋਈ ਦਿਸਦਾ ਹੀ ਨਹੀਂ ਲੋਕ ਪਰਲੋਕ ਦਾ ਗਿਆਨ।
ਪੂਰਬ ਲਿਖਿਆ ਕਮਾਇ।
ਜੋ ਪੂਰਬ ਜੀਆਂ ਨੇ ਕਰਮ ਕੀਤਾ ਉਹ ਈਸ਼ਵਰ ਨੂੰ ਲਿਖ ਦਿੱਤਾ ਲੇਖ, ਉਹਦੇ ਅਨੁਸਾਰ ਹੁਣ ਫੇਰ ਵਾਸਨਾ ਫੁਰਦੀ ਹੈ, ਉਹਦੇ ਅਨੁਸਾਰ ਕਮਾਈ ਕਰਦੇ ਹੈ, ਉਹ ਕਮਾਈ ਅਨੁਸਾਰ ਕੰਮ ਆਉਂਦੀ ਉਹਨਾਂ ਦੇ ਜੀਵਨ 'ਚ।
ਪੂਰਾ ਭਾਗ ਸਤਿਗੁਰ ਮਿਲੈ।
ਜਿਨ੍ਹਾਂ ਦੇ ਪੂਰਨ ਉੱਤਮ ਭਾਗ ਹਨ, ਨਿਸ਼ਕਾਮ ਕਰਮ ਕੀਤੇ ਹੋਏ ਹੈ, ਪਰਮੇਸ਼ਰ ਦੇ ਪ੍ਰੇਰੇ ਹੋਏ ਉਹਨਾਂ ਨੂੰ ਸਤਿਗੁਰੂ ਜੀ ਮਿਲ ਪੈਂਦੇ ਹੈ।
ਸੁਖ ਦਾਤਾ ਨਾਮ ਵਸੈ ਮਨ ਆਏ।
ਸਤਿਗੁਰੂ ਜੀ ਕੈਸੇ ਸੁੱਖਾਂ ਦੇ ਦਾਤੇ ਹਨ। ਸਤਿਗੁਰਾਂ ਦਾ ਸੁੱਖਾਂ ਦਾ ਦਾਤਾ ਨਾਮ ਉਹਨਾਂ ਦੇ ਮਨ ਚ ਆ ਕੇ ਵਸਦਾ ਹੈ।
ਸੁਖ ਮਾਣ ਹੈ ਸੁਖ ਪਹਿਨਣਾ।
ਉਹ ਸੁੱਖ ਨੂੰ ਮਾਣਦੇ, ਸਰਵਣ ਕਰਦੇ ਹੈ, ਸੁੱਖ ਦਾ ਪਹਿਨਣਾ ਕਰਦੇ, ਮੰਨਣ ਕਰਦੇ ਹਨ।
ਸੁਖੇ ਸੁਖ ਵਿਹਾਰ।
ਸੁਖ ਸੁਖ ਦੇ ਵਿੱਚ ਹੀ ਨਿਧਿਆਸਨ ਕਮਾਈ ਕਰਦੇ ਹੈ, ਸੁਖ ਦੀ ਪਰਤੋਂ ਦਾ ਸੋਧਨ ਕਰਦੇ ਹੈ। ਇਹ ਜੀਵਨ ਮੁਕਤੀ ਆਨੰਦ ਸੁਖ ਹੀ ਸੁਖ 'ਚ ਸਮਾਂ ਉਹਨਾਂ ਦਾ ਬਤੀਤ ਹੁੰਦਾ ਹੈ।
ਨਾਨਕ ਸੋ ਨਾਉ ਮਨਹੁ ਨਾ ਵਿਸਾਰੀਐ,
ਸੋ ਧੰਨ ਦਾ ਲੱਖ ਰੁਪਏ ਮਹਾਰਾਜ ਦਾ ਨਾਮ ਹੈ, ਉਸ ਨੂੰ ਕਦੇ ਨਹੀਂ ਵਿਸਾਰਨਾ ਚਾਹੀਦਾ। ਸਤਿਗੁਰੂ ਜੀ ਕਹਿੰਦੇ ਹਨ,
ਜਿਤ ਦਰ ਸੱਚਾ ਸੋਭਾ ਪਾਇ।
ਜਿਸ ਨਾਮ ਕਰਕੇ ਸੱਚੇ ਦਰਗਾਹ ਦੇ ਵਿੱਚ ਸੱਚਖੰਡ ਵਿੱਚ ਜੀਵ ਸੋਭਾ ਵਡਿਆਈ ਪਾਵੇ, ਜਿਨ ਜਾਤਾ ਸੋ ਤਿਸ ਹੀ ਜਿਹਾ।
ਮਹੱਲਾ ਤੀਜਾ। ਸਤਿਗੁਰ ਸੇਵ ਸੁਖ ਪਾਇਆ,
ਸੋ ਭਾਈ ਜਿਨ੍ਹਾਂ ਜਿਨ੍ਹਾਂ ਸਤਿਗੁਰਾਂ ਦਾ ਸੇਵਨ ਕੀਤਾ ਹੈ, ਉਹਨੇ ਆਤਮਾ ਨਾਲ ਸੁਖ ਨੂੰ ਪਾਉਣਾ ਕੀਤਾ ਹੈ।
ਸਚ ਨਾਮ ਗੁਣ ਤਾਸ।
ਸਤਿਗੁਰਾਂ ਦੀ ਸੇਵਾ ਕਰਕੇ ਸੱਚਾ ਨਾਮ ਜੋ ਗੁਣਾਂ ਦਾ ਤਾਸ ਪਾਤਰ ਖਜ਼ਾਨਾ ਹੈ, ਇਸ ਦੁਆਰਾ ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਗੁਰਮਤੀ ਆਪ ਪਛਾਣਿਆ,
ਜਿਨ੍ਹਾਂ ਨੇ ਗੁਰਮਤਿ ਦੁਆਰਾ ਆਪਣਾ ਸੱਚ ਸਰੂਪ ਸੱਚ ਆਨੰਦ ਰੂਪ ਪਛਾਣ ਲਿਆ ਹੈ।
ਰਾਮ ਨਾਮ ਪਰਗਾਸ।
ਗੁਰਮਤਿ ਰਾਮ ਨਾਮ ਪ੍ਰਗਾਸ, ਗੁਰਮਤਿ ਦੁਆਰਾ ਰਾਮ ਦੇ ਨਾਮ ਦਾ ਜਿਹਨਾਂ ਅੰਦਰ ਪ੍ਰਕਾਸ਼ ਹੋਇਆ, ਕੋਟ ਸੂਰ ਨਾਨਕ ਜੀ ਪ੍ਰਕਾਸ਼ ਇਸ ਪ੍ਰਕਾਰ ਜਦੋਂ ਹੋਇਆ, ਉਹਦੇ ਕਰਕੇ ਆਪਣਾ ਆਤਮਾ ਨੂੰ ਪਛਾਣ ਲਿਆ ਹੈ।
ਸੱਚੋ ਸੱਚ ਕਮਾਵਣਾ,
ਸੱਚ ਦਾ ਹੀ ਸਰਵਣ ਕਰਦੇ ਆ, ਸੱਚ ਦਾ ਹੀ ਮੰਨਣ ਕਰਦੇ ਆ, ਸੱਚ ਦੀ ਕਮਾਈ ਕਰਦੇ ਆ।
ਵਡਿਆਈ ਵੱਡੇ ਪਾਸ।
ਉਹਨਾਂ ਨੂੰ ਵਡਿਆਈ ਵੱਡੇ ਅਕਾਲ ਪੁਰਖ ਦੇ ਪਾਸੋਂ ਪ੍ਰਾਪਤ ਹੋਈ ਹੈ।
ਜੀਉ ਪਿੰਡ ਸਭ ਤਿਸ ਕਾ,
ਉਹ ਗੁਰਮੁਖ ਜਾਣਦੇ ਆ, ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਵਡਿਆਈ ਮਹਾਰਾਜ ਦਿੱਤੀ ਹੈ। ਜੀ ਸੂਖਮ ਸਰੀਰ ਤੇ ਸਥੂਲ ਸਰੀਰ ਸਭ ਉਸ ਵਾਹਿਗੁਰੂ ਦੀ ਦਾਤ ਹੈ।
ਸਿਫਤ ਕਰੇ ਅਰਦਾਸ।
ਜਿਹੜੇ ਗੁਰਮੁਖ ਹੈ ਜੀਵਨ ਮੁਕਤੀ ਦੇ ਆਨੰਦ ਵਾਸਤੇ ਮਹਾਰਾਜ ਦੀ ਸਿਫਤ ਕਰਦੇ ਰਹਿੰਦੇ ਆ। ਸਿਫਤ ਕਰਕੇ ਵੀ ਹੰਕਾਰ ਨਹੀਂ ਕਰਦੇ, ਮਹਾਰਾਜ ਦਾ ਜਸ ਕਰਦੇ, ਫਿਰ ਅਰਦਾਸਾਂ ਕਰਦੇ ਆ, ਬੇਨਤੀਆਂ ਕਰਦੇ ਰਹਿੰਦੇ ਨੇ ਮਹਾਰਾਜ ਦੇ ਅੱਗੇ।
ਸੱਚਾ ਸ਼ਬਦ ਸਾਲਾਹਣ,
ਇਹਨਾਂ ਭਾਈ ਸੱਚੇ ਗੁਰਾਂ ਦੇ ਉਪਦੇਸ਼ ਕਰਕੇ ਵਾਹਿਗੁਰੂ ਨੂੰ ਸਲਾਹਨਾ ਕੀਤਾ ਹੈ ਜਿਨ੍ਹਾਂ ਨੇ, ਉਹਨਾਂ ਦਾ ਇਸ ਲੋਕ 'ਚ ਵੀ ਸੁੱਖ ਹੈ, ਪਰਲੋਕ 'ਚ ਵੀ ਸੁੱਖ ਸਰੂਪ ਵਿੱਚ ਨਿਵਾਸ ਟਿਕਾ ਹੁੰਦਾ ਹੈ।
ਸੁਖੇ ਸੁਖ ਨਿਵਾਸ। ਜਪ ਤਪ ਸੰਜਮ ਮਨੈ ਮਾਹਿ,
ਜਿਹੜਾ ਮਨ 'ਚ ਵਾਹਿਗੁਰੂ ਨੂੰ ਹਰ ਵਕਤ ਜਪਣਾ ਹੈ, ਮਨ ਮੈਂ ਜਾਪ ਭਗਵੰਤ ਗੁਰ ਪੂਰੇ ਦੀਏ ਦੀਨੋ ਮੰਤ। ਜਿਹੜਾ ਮਨ 'ਚ ਪਰਮੇਸ਼ਰ ਨੂੰ ਜਪਣਾ ਹੈ, ਇਹ ਭਾਈ ਗੁਰੂ ਸਾਹਿਬ ਜੀ ਨੇ ਮੰਤਰ ਦਿੱਤਾ ਹੈ। ਅਜਪਾ ਜਾਪ ਨੂੰ ਵਿਸੇ ਆਦਿ ਜੁਗਾਦ ਸਮਾਇ। ਇਹ ਜਪ ਕਰਨਾ ਬਾਣੀ ਕਰਕੇ, ਤਪ ਕਰਨਾ ਸਰੀਰ ਕਰਕੇ, ਸੰਗੀ ਇੰਦਰੀਆਂ ਦਮਨ ਕਰਨਾ ਇੰਦਰੀਆਂ ਕਰਕੇ, ਇਹ ਮਨ 'ਚ ਜੇ ਸੁਣ ਬਸਦੇ ਨਾ, ਉਹਦੇ ਸਾਰੇ ਜਾਪ ਹੋ ਗਏ, ਸਾਰੇ ਤਪ ਹੋ ਗਏ, ਸਾਰੇ ਇੰਦਰੀਆਂ ਦੇ ਸਾਧਨ ਹੋ ਗਏ, ਯਤਨ ਹੋ ਗਏ।
ਬਿਨ ਨਾਵੈ ਧ੍ਰਿਗ ਜੀਵਾਸ।
ਜੇ ਮਨ 'ਚ ਨਾਮ ਹੈ ਤਾਂ ਤਾਂ ਜਿਉਣਾ ਸਫਲਾ ਹੈ। ਜੇ ਨਾਮ ਨਹੀਂ, ਜਪ ਮੰਤਰ ਪੜ੍ਹ ਲਿਆ ਕਿਸੇ ਦੇਵਤੇ ਦਾ, ਤਪ ਕਰ ਲਿਆ, ਸਰੀਰ ਕਰਕੇ ਭੁੱਖਾ ਤਿਹਾਰਿਆ, ਵਰਤ ਰੱਖਿਆ, ਸੰਗੀ ਇੰਦਰੀਆਂ ਕਰਕੇ ਅੱਖਾਂ ਨਹੀਂ ਛੱਡੀਆਂ, ਮੂੰਹ ਕਰਕੇ ਬੋਲਣਾ ਮੌਨ ਧਾਰ ਲਿਆ, ਇਸ ਪ੍ਰਕਾਰ ਨਾਮ ਤੋਂ ਬਿਨਾਂ ਜੇ ਹੈ ਪ੍ਰਕਾਰ ਹੈ ਉਹਦਾ ਜਿਉਣਾ, ਇਹ ਜਿੰਨੀ ਅੱਗੇ ਜਿਉਣ ਦੀ ਆਸ ਹੈ।
ਗੁਰਮਤੀ ਨਾਉ ਪਾਈਐ,
ਇਹ ਭਾਈ ਨਾਮ ਮਹਾਰਾਜ ਗੁਰਾਂ ਦੀ ਮੱਤ ਸਿੱਖਿਆ ਕਰਕੇ ਪਾਈਦਾ ਹੈ।
ਮਨ ਮੁਖ ਮੋਹਿ ਵਿਨਾਸ਼।
ਮਨਮੁਖ ਲੋਕ ਤਾਂ ਦੇਹ ਦੇ ਮੋਹ ਵਿੱਚ, ਸੰਬੰਧੀਆਂ ਦੇ ਮੋਹ 'ਚ ਨਾਸ ਹੋ ਰਹਿੰਦੇ ਹੈ, ਉਹ ਨਾਮ ਦੀ ਦਾਤ ਨਹੀਂ ਪਾਉਂਦੇ ਸਤਿਗੁਰਾਂ ਦੇ ਪਾਸੋਂ।
ਜਿਉ ਭਾਵੈ ਤਿਉ ਰਾਖ ਤੂੰ,
ਇਹ ਪਰਮੇਸ਼ਰ ਜਿਵੇਂ ਆਪ ਨੂੰ ਭਾਉਂਦਾ ਹੈ, ਆਪ ਉਸੇ ਪ੍ਰਕਾਰ ਸੰਸਾਰ ਦੇ ਜੀਆਂ ਨੂੰ ਰੱਖਣਾ ਕਰਦਾ, ਸਾਡੀ ਰੱਖਿਆ ਕਰੋ ਜਿਵੇਂ ਆਪ ਨੂੰ ਭਾਉਂਦਾ ਹੈ।
ਨਾਨਕ ਤੇਰਾ ਦਾਸ।
ਅਸੀਂ ਤਾਂ ਗੁਰੂ ਸਾਹਿਬ ਜੀ ਕਹਿੰਦੇ ਹਾਂ, ਬੇਨਤੀਆਂ ਕਰੋ ਗੁਰਸਿੱਖੋ, ਮੈਂ ਤਾਂ ਮਹਾਰਾਜ ਆਪ ਦਾ ਸੇਵਕ ਹਾਂ।
ਪੌੜੀ ਸਭ ਕੋ ਤੇਰਾ ਤੂੰ ਸਭ ਸਦਾ,
ਇਹ ਸੱਚੇ ਪਾਤਸ਼ਾਹ ਸਭ ਕੁਝ ਤੇਰਾ ਹੈ, ਤੂੰ ਸਾਰਿਆਂ ਦਾ ਮਾਲਕ ਹੈ।
ਤੂੰ ਸਭਨਾ ਰਾਸ।
ਤੂੰ ਸਾਰਿਆਂ ਨੂੰ ਪ੍ਰਾਣਾਂ ਰੂਪੀ, ਪੁੰਨਾਂ ਰੂਪੀ ਪੂੰਜੀ ਦਿੱਤੀ ਹੈ, ਮਨੁੱਖਾ ਦੇਹ ਰੂਪੀ, ਸਵਾਸਾਂ ਰੂਪੀ। ਸਾਰਿਆਂ ਨੂੰ ਮਹਾਰਾਜ ਬ੍ਰਹਮ ਗਿਆਨ ਦੀ ਰਾਸ, ਭਗਤੀ ਦੀ ਰਾਸ ਵੀ ਤੈਂ ਦੇਣੀ ਹੈ, ਸਰਦਾ ਰੂਪੀ ਰਾਸ ਵੀ।
ਸਭ ਤੁਧੈ ਪਾਸੋਂ ਮੰਗਦੇ,
ਸਾਰੇ ਮਹਾਰਾਜ ਤੇਰੇ ਪਾਸੋਂ ਹੀ ਮੰਗਦੇ ਹਨ।
ਨਿਤ ਕਰ ਅਰਦਾਸ।
ਨਿਤਾ ਪ੍ਰਤੀ ਬੇਨਤੀਆਂ ਕਰਕੇ, ਕੋਈ ਰਸਨਾ ਕਰਕੇ ਕਰਦਾ, ਕੋਈ ਹਿਰਦੇ ਕਰਕੇ ਕਰਦਾ, ਇਸ ਪ੍ਰਕਾਰ ਬੇਨਤੀਆਂ ਕਰਦੇ ਹਨ ਸਾਰੇ।
ਜਿਸ ਤੂੰ ਦੇਹ ਤਿਸ ਸਭ ਕਿਛ ਮਿਲੈ,
ਜਿਹਨੂੰ ਮਹਾਰਾਜ ਸਤਿਗੁਰਾਂ ਦੁਆਰਾ ਤੁਸੀਂ ਬਖਸ਼ਦੇ ਹੋ, ਉਹਨੂੰ ਧਰਮ ਅਰਥ ਕਾਮ ਮੋਖ ਸਭ ਕੁਝ ਮਿਲ ਜਾਂਦਾ ਹੈ।
ਇਕ ਨਾ ਦੂਰ ਹੈ ਪਾਸ।
ਇਤਨਾ ਨੂੰ ਮਹਾਰਾਜ ਤੂੰ ਦੂਰ ਹੈ, ਨਿਆਇਕ ਜਿਵੇਂ ਤੈਨੂੰ ਦੂਰ ਸਮਝਦੇ ਹਨ, ਜਿਵੇਂ ਬਲਾਇਤ ਵਿੱਚ ਕੋਈ ਪਾਤਸ਼ਾਹ ਹੋਵੇ ਐਂ ਸਮਝਦੇ ਹਨ ਪਰਲੋਕ ਵਿੱਚ, ਤੇ ਇੱਕ ਜਿਹੜੇ ਤੱਤ ਵਿੱਚ ਉਹਨਾਂ ਦੇ ਪਾਸ ਹੀ ਨਿਕਟਵਰਤੀ ਸਦਾ, ਇੱਕ ਮਨਮੁਖਾਂ ਨੂੰ ਦੂਰ ਹੈ, ਇੱਕ ਗੁਰਮੁਖਾਂ ਦੇ ਪਾਸ ਹੀ ਹੈ।
ਤੁਧ ਬਾਝੋਂ ਥਾਉ ਕੋ ਨਾਹੀ, ਜਿਸ ਪਾਸੋਂ ਮੰਗੀਐ।
ਇਹ ਇਹ ਮਹਾਰਾਜ ਆਪ ਦੇ ਬਗੈਰ ਕੋਈ ਥਾਂ ਨਹੀਂ ਹੈ ਹੋਰ, ਕਿਹਦੇ ਪਾਸੋਂ ਮੰਗੀਏ, ਸਭ ਕੰਗਾਲ ਹੈ। ਸੱਚੇ ਪਾਤਸ਼ਾਹ ਮੰਗੋ ਕਾ ਰੰਕ ਸਭ ਦੇਖੋ, ਤੁਧ ਹੀ ਤੇ ਮੇਰੋ ਨਿਸਤਾਰ।
ਮਨ ਵੇਖੋ ਕੋ ਨਿਰਜਾਸ।
ਜੇ ਭਾਈ ਸੰਸਾ ਤਾਂ ਮਨ ਵਿੱਚ ਕੋਈ ਨਿਰਣਾ ਕਰਕੇ ਜਾਸ ਉਹਨਾਂ ਦੇ ਪਾਸ ਜਾ ਕੇ ਨਿਰਵਿਸ਼ੇਸ਼ ਕਰਕੇ ਜਾ ਕੇ ਵੇਖ ਲਓ, ਨਿਰਣਾ ਕਰਕੇ ਵੇਖ ਲਓ, ਜੇ ਸੰਸਾ ਹੈ। ਸਾਰੇ ਮੰਗਤੇ ਦੇਵੀ ਦੇਵਤੇ ਜਿੰਨੇ ਹਨ।
ਸਭ ਤੁਧੈ ਨੂੰ ਸਲਾਹ ਦੇ,
ਇਹ ਪਰਮੇਸ਼ਰ ਸਾਰੇ ਤੇਰੀ ਸਿਫਤ ਹੀ ਕਰਦੇ ਹਨ।
ਦਰ ਗੁਰਮੁਖਾਂ ਨੂੰ ਪ੍ਰਗਾਸ।
ਇਹ ਦਰ ਸਾਧ ਸੰਗਤ ਦੁਆਰਾ, ਗੁਰਮੁਖਾਂ ਦੇ ਦਰ ਅੰਦਰ ਹਿਰਦੇ ਦੇ ਦਰ ਗਿਆਨ ਦੁਆਰਾ ਸੱਚੇ ਪਾਤਸ਼ਾਹ ਪ੍ਰਕਾਸ਼ ਹੋਇਆ ਹੈ ਆਪ ਦੇ ਦਰ ਦਾ ਸੱਚਖੰਡ ਦਾ।